ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਗੁਰੂ ਕੀ ਸੰਗਤ ਇਕੱਠੀ ਹੋਈ ਹੈ, ਸਾਧ ਸੰਗਤ ਸੰਤ ਸਮਾਗਮ ਬਣਿਆ। ਇਹ ਪ੍ਰੋਗਰਾਮ ਇਹ ਹੈ ਕਿ ਮਹਾਰਾਜ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ। ਇਸੇ ਖੁਸ਼ੀ ਦੇ ਵਿੱਚ ਆਉਣ ਵਾਲਾ ਜਿਹੜਾ ਬੰਦੀ ਛੋੜ ਦਿਵਸ ਹੈ, ਇਹ ਦੀਵਾਲੀ ਤੋਂ ਦੀਵਾਲੀ ਤੇ ਮਨਾਇਆ ਜਾਂਦਾ ਹੈ। ਬਾਰਾਂ ਅਕਤੂਬਰ ਨੂੰ ਗਵਾਲੀਅਰ ਤੋਂ ਨਗਰ ਕੀਰਤਨ ਸ਼ੁਰੂ ਹੋਣਾ ਹੈ ਤੇ ਆਪ ਜੀ ਨੂੰ ਪਤਾ ਹੈ ਅਠਾਰਾਂ ਤਰੀਕ ਨੂੰ ਸਮਾਪਤੀ ਹੋਣੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਅੱਜ ਦਾ ਜਿਹੜਾ ਸੰਗਤ ਹੈ, ਇਹ ਧਾਰਮਿਕ ਸੰਗਤ, ਇਹ ਇਸੇ ਪ੍ਰੋਗਰਾਮ ਦਾ ਇਕੱਠ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਅੰਮ੍ਰਿਤਸਰ ਸਾਹਿਬ ਤੱਕ ਸਮਾਪਤੀ ਹੈ ਜਾਂ ਢਢਾਣੀ ਕਲਾਂ ਨਗਰ ਚ ਵੀ ਹੈ?
ਅੰਮ੍ਰਿਤਸਰ।
ਤੇ ਹੋਰ ਕੀ ਕੀ ਪੜਾਅ ਰਹਿਣਗੇ ਜਾਂ ਕੀ ਸੰਗਤ ਨੂੰ ਬੇਨਤੀ ਕਰ?
ਉਹ ਉਹ ਬੇਨਤੀ ਉਹ ਹੈ, ਪਹਿਲਾਂ ਅਸੀਂ ਹਜੇ ਜਾ ਕੇ ਆਵਾਂਗੇ, ਉਹਨਾਂ ਸੰਗਤਾਂ ਦਾ ਪ੍ਰੋਗਰਾਮ ਕਰਕੇ ਫਿਰ ਸੰਗਤਾਂ ਨੂੰ ਬੇਨਤੀ ਕੀਤੀ ਜਾਊਗੀ ਕਿੱਥੇ ਕਿੱਥੇ ਬਣਾ।
ਪੰਜਾਬ 'ਚ ਹੋਰ ਵੀ ਪੰਜਾਬ 'ਚ ਹੋਰ ਵੀ ਗੁਰਸੰਗਤ ਹੋ ਰਹੀ ਹੈ ਜੀ।
ਉਹ ਆਉਣ ਵਾਲੀ ਜਿਹੜੀ ਮੀਟਿੰਗ ਹੈ, ਆਉਣ ਵਾਲੀ ਜਿਹੜੀ ਸੰਗਤ ਹੈ, ਇਹ ਅਠਾਈ ਤਰੀਕ ਨੂੰ ਆਪ ਜੀ ਨੂੰ ਪਤਾ ਹੈ ਮੋਗੇ ਮੋਗੇ ਜ਼ਿਲ੍ਹੇ 'ਚ ਪਿੰਡ ਰੌਲੀ ਪਿੰਡ ਸੰਤ ਬਾਬਾ ਹਰਮਿੰਦਰ ਸਿੰਘ ਜੀ ਦੇ ਸਥਾਨ ਤੇ ਅੰਗੀਠਾ ਸਾਹਿਬ ਗੁਰਦੁਆਰੇ ਆਉਣ ਵਾਲੀ ਸੰਗਤ ਉੱਥੇ ਆਉਣੀ ਹੈ। ਵਾਹਿ ਖਾਲਸਾ, ਵਾਹਿਗੁਰੂ।
ਦੇਖੋ, ਪਹਿਲਾਂ ਸੰਗਤ ਹੋਈ ਸੀ ਪਿਛਲੇ ਮੰਡੇ, ਉਦੋਂ ਤਕਰੀਬਨ ਬਾਈ ਮਹਾਂਪੁਰਖ ਪਹੁੰਚੇ ਸੀ ਵੱਖ-ਵੱਖ ਸੰਪਰਦਾਵਾਂ ਤੋਂ, ਵੱਖ-ਵੱਖ ਜਥਿਆਂ ਤੋਂ, ਤੇ ਅੱਜ ਸਤਾਈ ਦੇ ਕਰੀਬ ਅੱਜ ਸੰਤ ਮਹਾਂਪੁਰਖ ਅੱਜ ਪਹੁੰਚੇ ਆ, ਜਾਣੀ ਕਿ ਸਤਾਈ ਸੰਤ ਮਹਾਂਪੁਰਖ ਉਹਨਾਂ ਦੇ ਨਾਲ ਸੰਗਤ ਅਲੱਗ-ਅਲੱਗ ਜਥਿਆਂ ਤੋਂ, ਅਲੱਗ-ਅਲੱਗ ਜਿਹੜੇ ਹੈਗੇ ਆ ਸੰਗਤ ਉਹਨਾਂ ਦੇ ਸਥਾਨ ਨੇ, ਕੋਈ ਚੰਡੀਗੜ੍ਹ ਸਥਾਨ ਆ, ਕਿਸੇ ਦਾ ਮੋਗੇ ਸਥਾਨ ਆ। ਤੇ ਅੱਜ ਇਸ ਜਿੰਨਾ ਵੀ ਧਾਰਮਿਕ ਇਕੱਠ ਹੋਇਆ, ਇਹਦੇ ਵਿੱਚ ਕੁਝ ਫੈਸਲੇ ਲਏ ਗਏ ਆ। ਉਹਨਾਂ ਦੇ ਵਿੱਚ ਸੰਗਤ ਨੇ ਸਰਬਸੰਮਤੀ ਦੇ ਨਾਲ ਇਹ ਅੱਜ ਇੱਕ ਗੁਰਮਤਾ ਹੋਇਆ ਕਿ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸੰਗਤ ਕੀਤੀ ਜਾਊਗੀ। ਉੱਥੇ ਸੰਗਤ ਨੂੰ ਲਾਮਬੰਦ ਕਰਨ ਦੇ ਲਈ ਜਿਹੜੀ ਪਹਿਲੀ ਸੰਗਤ ਆ ਉਹ ਅਠਾਈ ਤਰੀਕ ਨੂੰ ਮੋਗੇ ਦੇ ਵਿੱਚ ਕਰੀ ਜਾਣੀ। ਤੇ ਉਸ ਤੋਂ ਬਾਅਦ ਇੱਕ ਅੱਜ ਬਹੁਤ ਵੱਡਾ ਹੋਰ ਫੈਸਲਾ ਸੰਤਾਂ ਨੇ ਲਿਆ, ਸੰਤਾਂ ਮਹਾਂਪੁਰਖਾਂ ਨੇ, ਧੂਰਕੋਟ ਵਾਲੇ ਸੰਤਾਂ ਨੇ, ਜਿਹੜਾ ਕਿ ਸਾਰਾ ਇਹ ਪ੍ਰੋਗਰਾਮ ਉਲੀਕ ਰਹੇ ਨੇ ਅੱਗੇ ਹੋ ਕੇ, ਉਹਨਾਂ ਵੱਲੋਂ ਅੱਜ ਜਿਹੜੀ ਉਹ ਡੇਟ ਆ, ਜਿਹਦੀ ਕਿ ਸੰਗਤ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰਦੀ ਸੀ ਕਿ ਉਹ ਡੇਟ ਕਿਹੜੀ ਹੋਏਗੀ, ਉਹ ਡੇਟ ਬਾਰਾਂ ਅਕਤੂਬਰ ਦੀ ਡੇਟ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਹੈ ਕਿ ਬਾਰਾਂ ਅਕਤੂਬਰ ਨੂੰ ਜਿਹੜਾ ਇਹ ਬੰਦੀ ਛੋੜ ਮਾਰਚ ਜਿਹੜਾ ਉਹ ਚੱਲੂਗਾ। ਔਰ ਅੱਜ ਇਹਦੇ ਤੇ ਵੀ ਵਿਚਾਰਾਂ ਹੋਈਆਂ ਕਿ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਵਾ, ਗੁਰੂ ਹਰਗੋਬਿੰਦ ਸਾਹਿਬ ਜਿਸ ਤਰੀਕੇ ਦੇ ਨਾਲ ਬਵੰਜਾ ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ ਔਰ ਉਦੋਂ ਮੁਗਲਾਂ ਦਾ ਰਾਜ ਸੀ, ਤੇ ਅੱਜ ਵੀ ਸ਼ਾਇਦ ਉਹ ਕਿਤੇ ਹਾਕਮਾਂ ਦੇ ਮਨ ਮਿਹਰ ਪੈ ਜਾਵੇ ਤੇ ਉਸੇ ਤਰੀਕੇ ਦੇ ਨਾਲ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਲਈ ਵੀ ਅਸੀਂ ਉੱਥੇ ਜਾ ਕੇ ਅਰਦਾਸ ਕਰੀਏ। ਤੇ ਇਹ ਇੱਕ ਬਹੁਤ ਵੱਡਾ ਜਿਹੜਾ ਪੂਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਮਾਰਚ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਜਿੱਥੋਂ ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਆਏ ਸੀ, ਉੱਥੋਂ ਅਸੀਂ ਪਹਿਲਾਂ ਜਿਹੜਾ ਹੈਗਾ ਉਹ ਕਢਾਣੀ ਸਾਹਿਬ ਆਵਾਂਗੇ, ਕਢਾਣੀ ਸਾਹਿਬ ਤੋਂ ਫਿਰ ਜਿਹੜਾ ਸਮਾਪਤੀ ਆ ਉਹ ਅੰਮ੍ਰਿਤਸਰ ਕਰਾਂਗੇ। ਪਹਿਲਾਂ ਸੀਗਾ ਵੀ ਸਮਾਪਤ ਅੰਮ੍ਰਿਤਸਰ ਤੋਂ ਕਢਾਣੀ ਕਲਾਂ ਆਵਾਂਗੇ, ਪਰ ਹੁਣ ਥੋੜਾ ਜਿਹਾ ਰੂਟ ਦੇ ਵਿੱਚ ਚੇਂਜ ਕੀਤਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜਦੋਂ ਆਏ ਸੀ ਉਹ ਇੱਥੋਂ ਫਿਰ ਅੰਮ੍ਰਿਤਸਰ ਗਏ ਸੀ। ਤੇ ਇਹ ਸਾਰਾ ਜਿਹੜਾ ਜਿੱਦਾਂ ਉਹ ਇਤਿਹਾਸ ਦੇ ਵਿੱਚ ਜੋ ਵਰਣਨ ਹੈ, ਉਹ ਇਤਿਹਾਸਕ ਸਮੇਂ ਦੇ ਅਨੁਸਾਰ ਜਿੱਦਾਂ ਜਿੱਦਾਂ ਉਹ ਉਹ ਜਿਹੜੀ ਘਟਨਾ ਵਾਪਰੀ ਸੀ, ਕਿੱਦਾਂ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਪਹਾੜੀ ਰਾਜਿਆਂ ਨੂੰ, ਬਵੰਜਾ ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਜਿਹੜੇ ਕਿ ਮੌਤ ਦੀ ਸਜ਼ਾ ਕੱਟ ਰਹੇ ਸੀ ਉਹਨਾਂ ਨੂੰ ਛੁਡਾ ਕੇ ਲਿਆਏ ਸੀ, ਉਹਨਾਂ ਤੇ ਰਹਿਮਤ ਕੀਤੀ ਸੀ। ਤੇ ਅੱਜ ਵੀ ਫਿਰ ਪੂਰੀ ਸੰਗਤ ਜਿਹੜੀ ਆ ਉਹਨਾਂ ਨੇ ਵੀ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਜੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ ਤੇ ਆਪਾਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਹੋ ਕੇ ਇਸ ਜੋ ਮਹਾਯੱਗ ਜਿਹੜਾ ਮਹਾ ਇੱਕ ਮਾਰਚ ਜਿਹੜਾ ਬੰਦੀ ਛੋੜ ਮਾਰਚ ਜਿਹੜਾ ਕੱਢਣ ਜਾ ਰਹੀ ਆ ਸੰਗਤ ਸੰਤਾਂ ਮਹਾਂਪੁਰਖਾਂ ਦੇ ਨਾਲ ਕਢਾਣੀ ਕਲਾਂ ਜਿੱਥੇ ਚੋਲਾ ਸਾਹਿਬ ਪਿਆ ਵਾ, ਉਸ ਜਗ੍ਹਾ ਦੇ ਦਰਸ਼ਨ ਵੀ ਕਰਨ ਉਹ ਆ ਕੇ, ਔਰ ਇਹ ਜਿਹੜਾ ਮਾਰਚ ਹੈ ਇਹਦਾ ਹਿੱਸਾ ਵੀ ਬਣਨ। ਸਾਰੀ ਸੰਗਤ ਨੂੰ ਬੇਨਤੀ ਆ, ਅਪੀਲ ਆ ਕਰਦੇ ਆ ਕਿ ਸਾਰੀ ਸੰਗਤ ਆਪਣੀ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇਸ ਬੰਦੀ ਛੋੜ ਮਾਰਚ ਦੇ ਵਿੱਚ ਜ਼ਰੂਰ ਆਪਣਾ ਜਿਹੜਾ ਹਿੱਸਾ ਵਾ, ਆਪਣਾ ਯੋਗਦਾਨ ਆ ਜ਼ਰੂਰ ਪਾਉਣ।